ਮੇਰੇ ਪੀੜ ਪੀੜ ਹੁੰਦੀ ਆ, ਮੇਰੇ ਪੀੜ ਹੁੰਦੀ ਆ।
ਆ ਬੇਬੇ ਕਿੱਥੇ ਹੁੰਦੀ ਆ?
ਸੱਜੀ ਵੱਖੀ ਖੱਬੇ ਨਾਲ ਵਿੱਚ ਡਰਦੀ, ਗੱਲ ਨਾ ਕਰਦੀ ਘਰ ਵਿੱਚ। ਮੇਰੇ ਪੀੜ ਪੀੜ ਹੁੰਦੀ ਆ, ਮੇਰੇ ਪੀੜ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੱਜਣੋ, ਸਵਾਗਤ ਆ ਜੀ। ਅੱਜ ਆਪਣੇ ਘਰੇ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ, ਆਪਣੇ ਘਰੇ ਜਾਣੀ ਕਿ ਆਪਣੇ ਚਾਚਾ ਜੀ ਘਰੇ। ਸੋ ਆਪਣੇ ਘਰੇ ਹੋਇਆ ਵਾ ਦੋਹਤਾ ਆਇਆ ਵਾ। ਸੋ ਮੰਮੀ, ਦੋਹਤਾ ਆਇਆ?
ਦੋਹਤਾ ਆਇਆ, ਨਾਲੇ ਆਪਣੀਆਂ ਡਬਲ ਡਬਲ ਰਿਸ਼ਤੇਦਾਰੀਆਂ, ਨਾਲੇ ਤਾਂ ਮੇਰੇ ਭੂਆ ਜੀ ਦੀ ਬੇਟੀ ਆ, ਉਹਨਾਂ ਦੇ ਦੋਹਤਾ ਹੋਇਆ, ਤੇ ਨਾਲੇ ਹਰਮਨ ਦੇ ਤਾਇਆ ਜੀ ਲੱਗਦੇ, ਉਹਨਾਂ ਦੇ ਦੋਹਤਾ ਹੋਇਆ।
ਤੇ ਆਪਾਂ ਜਾਣੀ ਕਿ ਮਾਮੂ ਬਣ ਗਏ ਮਾਮਾ ਜੀ। ਸੋ ਹੁਣ ਆਪਾਂ
ਇਹ ਆਪਣੇ ਹੀ ਘਰ ਆ ਸਾਰੇ ਵੀ, ਆਪਾਂ ਸਾਰੀ ਫੈਮਿਲੀ ਆ। ਜਦੋਂ ਵੀ ਆਪਣੇ ਕੋਈ ਮੁੰਡਾ ਹੁੰਦਾ, ਸਾਰੇ ਰਲ ਕੇ ਸਿਹਰੇ ਬੰਨ੍ਹਦੇ। ਅੱਜ ਸਿਹਰਿਆਂ ਦੀ ਰਸਮ ਹੋਈ, ਗਿਆਰਾਂ ਦਿਨਾਂ ਦਾ ਹੋ ਗਿਆ।
ਸੋ ਲਓ ਵੀ, ਮੁੰਡਾ ਗਿਆਰਾਂ ਦਿਨਾਂ ਦਾ ਹੋ ਚੁੱਕਾ। ਨਾਮ ਹੀ ਬੜਾ ਸੋਹਣਾ, ਨਾਂ ਕੀ ਰੱਖਿਆ ਜੇ? ਸੋ ਲਓ ਵੀ, ਸਾਰੇ ਆਪਣੇ ਪਰਿਵਾਰ ਨਾਲ, ਫੈਮਿਲੀ ਨਾਲ ਤੁਹਾਨੂੰ ਮਿਲਾਉਣੇ ਆ ਆਪਾਂ। ਉਰੇ ਆਓ। ਆ ਆ ਨਾਨੀ ਆ ਇਹ। ਓਏ, ਮੁੰਡੇ ਦਾ ਨਾਂ ਕੀ ਰੱਖਿਆ? ਨਾਂ ਬੜਾ ਸੋਹਣਾ ਹੈ।
ਉਹਦਾ ਨਾਂ ਹੈਗਾ ਵਰਦਾਨ ਸਿੰਘ।
ਹੈ?
ਵਰਦਾਨ ਸਿੰਘ।
ਵਰਦਾਨ ਸਿੰਘ ਨਾਂ ਰੱਖਿਆ, ਬੜਾ ਸੋਹਣਾ। ਆ ਵੀ ਆ ਸਾਰੀਆਂ ਨਾਨੀਆਂ ਹੀ ਆ। ਇਹ ਇਹ ਸਾਡੀ ਇਹ ਇਹ ਇੰਗਲੈਂਡ ਵਾਲੇ ਨਾਨੀ ਜੀ ਨੇ।
ਵੱਡੀ ਮੇਰੀ
ਤੁਹਾਨੂੰ ਇਹ ਰਿਸ਼ਤੇਦਾਰੀ ਵੀ ਆ। ਮੰਮੀ, ਇਹ ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਦੀ ਬੇਟੀ ਆ, ਇਹਨਾਂ ਨੇ ਰਿਸ਼ਤਾ ਕਰਾਇਆ, ਇਹ ਵੱਡੇ ਆ ਇੰਗਲੈਂਡ।
ਮੰਮੀ ਦਾ ਰਿਸ਼ਤਾ ਤੈਨੂੰ ਪਤਾ ਆ? ਮਾਸੀ ਜੀ ਨੇ। ਡੈਡੀ ਦਾ ਰਿਸ਼ਤਾ ਮਾ
ਸਾਡੇ ਮਾਮੇ ਦੀ ਕੁੜੀ ਆ।
ਸਗੇ ਮਾਮੇ ਦੀ।
ਮਾਮੇ ਦੀ ਕੁੜੀ।
ਸਾਡੇ ਮਾਮੇ ਦੀ ਕੁੜੀ ਆ।
ਇਸ ਤੋਂ ਬਾਅਦ ਹੁਣ ਗਿੱਧਾ ਗੁੱਧਾ।
ਹਾਂ।
ਸੋ ਇਸ ਤੋਂ ਬਾਅਦ ਹੁਣ ਗਿੱਧਾ ਗਿੱਧਾ ਪਾਉਣਗੇ ਸਾਰੇ, ਇੰਜੋਏ ਕਰਨਗੇ। ਨਾਲੇ ਆਪਾਂ ਜਿੰਨੇ ਵੀ ਆਪਣੇ ਘਰ ਆ, ਸਾਰੇ ਉਹਨਾਂ ਘਰਾਂ 'ਚ ਸਿਹਰੇ ਬੰਨ੍ਹ ਕੇ ਆਵਾਂਗੇ, ਅਸ ਨਾਲੇ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਸਾਰੇ ਤਿਆਰ ਬਰ ਤਿਆਰ ਬੈਠੇ। ਤੁਹਾਨੂੰ ਪਤਾ ਬੀਬੀਆਂ ਨੂੰ ਆਏ ਹੁੰਦਾ ਕਿ ਗਿੱਧਾ ਪਾਉਣ ਨੂੰ ਮਿਲ ਜੇ, ਬਸ ਇੰਜੋਏ ਕਰਨ ਨੂੰ। ਸੋ ਅੱਗੇ ਵੇਖਦੇ ਫਿਰ। ਲਓ ਵੀ ਸੱਜਣੋ, ਉੱਥੇ ਤੁਸੀਂ ਸਾਰਿਆਂ ਨੇ ਵੇਖ ਹੀ ਲਿਆ ਤੇ ਇੱਥੇ ਆ ਸ਼ਰੀਂਹ ਆ, ਆ ਕਾਕੇ ਆ ਤੇ ਛਣਕਣੇ। ਇਹ ਆਪਣੇ ਜਿੰਨੇ ਵੀ ਘਰ ਆ, ਸਾਰੇ ਘਰਾਂ ਦੇ ਬੰਦ ਕਰਾਂ ਹੀ ਕੱਸ ਕੇ ਬੰਨ ਦੋ, ਖਿੱਚ ਕੇ ਰੱਖੋ ਕੰਮ ਨੂੰ। ਸਲਮਾਨ ਖਾਨ ਜੀ, ਵੈਸੇ ਕਾਕੇ ਜੇ ਕਿੱਡੇ ਸੋਹਣੇ ਲੱਗਦੇ, ਨਿੱਕੇ ਨਿੱਕੇ ਜਿਹੇ ਹਨਾ। ਸੋ ਅੱਧੇ ਆ ਜਿੰਨੇ ਘਰ ਰਹਿ ਗਏ, ਜਿੰਨੇ ਘਰਾਂ ਦੇ ਆ ਪਏ।
ਇਹ ਜਦੋਂ ਵੀ ਨਵਾਂ ਕਾਕਾ ਹਨਾ ਹੁੰਦਾ ਵਾ।
ਹਾਂ, ਜਦੋਂ ਵੀ ਨਵਾਂ ਕਾਕਾ ਹੁੰਦਾ। ਹੁਣ ਆਪਣੇ ਸਾਰੇ ਘਰਾਂ 'ਚ ਇਹ ਜਿਹੜੇ ਸ਼ਰੀਂਹ ਆ, ਸਾਰੇ ਬੰਨ ਦਿੱਤੇ ਗਏ। ਇੱਧਰ ਵੀ ਬੰਨ ਤੇ ਉੱਧਰ, ਜਿੱਥੇ ਪਹਿਲਾਂ ਤੁਸੀਂ ਵੀਡੀਓ 'ਚ ਵੇਖ ਹੀ ਲਿਆ ਸਾਰੇ। ਸੋ ਜਿੰਨੇ ਅੱਗੇ ਰਹਿ ਗਏ ਉਹ ਆਪਾਂ ਆ ਜਿਹੜੇ ਪਏ ਹਲੇ ਇਹ ਬੰਨਾਂਗੇ। ਆਂਟੀ, ਕਿੰਨੇ ਘਰ ਰਹਿ ਗਏ?
ਤਿੰਨ ਰਹਿ ਗਏ।
ਅੱਛਾ, ਤਿੰਨ ਘਰ ਰਹਿ ਗਏ। ਲਓ ਜੀ, ਤਿੰਨ ਘਰ ਰਹਿ ਗਏ, ਬਾਕੀ ਹੋ ਚੁੱਕਿਆ ਕੰਪਲੀਟ। ਤੇ ਹੁਣ ਕਹਿੰਦੇ ਜਿੱਦਾਂ ਚੱਲਣਾ ਬੀਬੀਆਂ ਦਾ, ਉਹ ਤੁਹਾਨੂੰ ਆਪਾਂ ਦਿਖਾਵਾਂਗੇ, ਬੋਲੀਆਂ ਬੋਲੀਆਂ ਪਾਉਣੀਆਂ।
ਨਾਲੇ ਪੁੱਛਾਂਗੇ ਵੀ
ਹਾਂ, ਇਹ ਕਾਹ ਤੋਂ ਬੰਨ੍ਹਦੇ, ਇਹਦੀ ਸਾਰੇ ਹਿਸਟਰੀ ਪੁੱਛਾਂਗੇ ਕਿ ਕੀ ਹਿਸਟਰੀ ਆ, ਕਿ ਕਾਹ ਤੋਂ ਬੰਨ੍ਹਦੇ ਹੁੰਦੇ, ਕਦੋਂ ਤੋਂ ਸ਼ੁਰੂ ਹੋਇਆ ਸੀ। ਉਹ ਸਾਰਾ ਚੀਜ਼ਾਂ ਆਪਾਂ ਪੁੱਛ ਕੇ ਤੇ ਤੁਹਾਨੂੰ ਸਾਰਿਆਂ ਨੂੰ ਆਪਾਂ ਦੱਸਾਂਗੇ। ਲਓ ਵੀ ਸੱਜਣੋ, ਆਪਣੇ ਘਰ ਤੇ ਵੀ ਬੰਨ੍ਹ ਦਿੱਤਾ ਗਿਆ ਕਾਕਾ ਆ, ਉਹ ਛਾਂਕਣੇ ਜੀ ਆ, ਸਾਰਾ ਕੁਝ ਨਹੀਂ ਹੈ ਨਾ।
ਆਪਣੇ ਜਿੰਨੇ ਵੀ ਘਰ ਆ, ਇੱਧਰ ਦਿਖਾ ਹੀ ਰੇ ਉਧਰ।
ਹਾਂ, ਉਧਰ ਬੰਨਿਆ ਹੋਇਆ।
ਇੱਧਰ ਵੀ, ਇੱਧਰ ਵੀ।
ਇੱਧਰ
ਆਪਣੇ ਜਿੰਨੇ ਘਰ ਆ ਸਾਰੇ ਘਰਾਂ 'ਚ ਬੰਨ ਦਿੱਤਾ।
ਹਾਂ।
ਆਪਣੇ ਟੋਟਲ ਹੈਗੇ ਛੇ ਛੇ ਕੁ ਘਰ ਨੇ, ਛੇ ਸੱਤ ਘਰ ਆ, ਸਾਰੇ ਘਰਾਂ 'ਚ ਹੀ ਬੰਨ ਦਿੱਤੇ ਗਏ।
ਹੂੰ।
ਸੋ ਹੁਣ ਆਪਾਂ ਉਧਰ ਚੱਲਾਂਗੇ। ਮੰਮੀ ਤਿਆਰ ਹੋਣ ਗਏ ਨੇ ਤੇ ਉਹਨਾਂ ਨੇ ਫਿਰ ਗਿੱਧਾ ਗੁੱਧਾ ਪਾਉਣਾ, ਆਪਦਾ ਇੰਜੋਏ ਕਰਨਾ। ਸਗੋਂ ਇੱਕ ਗੱਲ ਹੋਰ ਵਧੀਆ, ਬੇਬੇ ਵੀ ਆ ਤੇ ਨਾਨੀ ਜੀ ਵੀ ਆਏ ਹੋਏ ਆ। ਸੋ ਸਾਰੇ ਰਲ ਮਿਲ ਕੇ ਹੁਣ ਰੌਣਕ ਲਾਉਣ ਲੱਗੇ ਆ ਤੇ ਤੁਹਾਨੂੰ ਦਿਖਾਵਾਂਗੇ ਰੌਣਕਾਂ 'ਚ ਤੁਸੀਂ ਸਾਰਿਆਂ ਨੇ ਵੀ ਸ਼ਾਮਲ ਹੋਣਾ ਜੀ।
ਹਾਂ।
ਨਹੀਂ, ਸਤਿ ਸ੍ਰੀ ਅਕਾਲ ਕਰ ਦੋ ਸਾਰੇ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਾਲੇ ਬਹੁਤ ਬਹੁਤ ਵਧਾਈ ਹੋਵੇ, ਤੁਹਾਡੇ ਘਰੇ ਦੋਹਤਾ ਆਇਆ, ਸਾਡਾ ਵੀ ਦੋਹਤਾ ਆਇਆ। ਕੁੜੀ ਦੇ ਗਾਂ ਮੇਰੀ ਜਿਹੜੀ ਹੈਗੀ ਨਣਦ ਦੀ ਲੜਕੀ, ਉਹਨਾਂ ਦੀ ਵਿਚੋਲਣ ਹੈ, ਨਾਲੇ ਉਹਦੇ ਘਰੇ ਦੋਹਤਾ ਆਇਆ।
ਹਾਂ,
ਸਾਨੂੰ ਤਾਂ ਆਪਦੇ ਦੋਹਤੇ ਨੂੰ ਵੀ ਜ਼ਿਆਦਾ ਚਾਅ ਵਾ।
ਹੂੰ।
ਓ ਮਾਈ ਗॉड।
ਮਾਲਕਾ ਸਭ ਨੂੰ ਦੇਵੇ ਇਹ ਚੀਜ਼ਾਂ ਮਿੱਠੀਆਂ ਮੁਰਾਦਾਂ।
ਸੋ ਨਾਨੀ, ਸਿਹਰੇ ਸਿਹਰੇ ਬੰਨ੍ਹਦੇ ਆ, ਸਿਹਰੇ ਕਹਿੰਦੇ ਆ ਨਾ ਇਹ ਇਹ ਇਹਦਾ ਤੁਹਾਨੂੰ ਇਤਿਹਾਸ ਪਤਾ ਹੀ ਕੀ, ਕਾਹ ਤੋਂ ਬੰਨ੍ਹਦੇ ਹੁੰਦੇ ਆ?
ਹਾਂ ਹਾਂ, ਸਿਹਰੇ ਬੰਨ੍ਹਦੇ। ਇਹਦਾ ਪੁੱਤ ਮੈਨੂੰ ਨਹੀਂ ਪਤਾ ਵੀ ਇਹ ਮੁੰਡੇ ਹੋਏ ਤੋਂ ਬੰਨ੍ਹਦੇ ਆ ਜਦੋਂ ਹਨਾ।
ਇਹ ਮੇਰੀ ਗੱਲ ਸੁਣ,
ਸੋ ਬੇਬੇ ਨੂੰ ਇਹਦਾ ਇਤਿਹਾਸ, ਬੇਬੇ ਕੀ ਸਿਹਰਿਆਂ ਦਾ ਕੀ ਰੀਤੀ ਰਿਵਾਜ ਆ?
ਇਹ ਜਦੋਂ ਮੁੰਡਾ ਜੰਮਦਾ ਉਹਦਾ, ਹਾਂ, ਆਪਾਂ ਸਿਹਰੇ ਬੰਨ੍ਹਦੇ ਆ।
ਹਾਂ, ਮੁੰਡਾ।
ਜਦੋਂ ਬਰਾਤ ਚੜ੍ਹਦੀ ਉਦੋਂ ਆਪਾਂ ਸਿਹਰੇ ਬੰਨ੍ਹਦੇ ਆ।
ਹਾਂ,
ਇਹ ਤਾਂ ਰੋਹ ਰੀਤ ਤੁਰੀ ਆ, ਮੁੰਡਾ ਜੰਮਿਆ ਸਿਹਰੇ ਬ ਹਾਂ, ਤੇ ਜਦੋਂ ਵਿਆਹ ਹੁੰਦਾ ਉਦੋਂ ਵੀ ਸਿਹਰੇ ਬੰਨ੍ਹਦੇ ਆ।
ਉਦੋਂ ਵੀ ਸਿਹਰੇ ਬੰਨ੍ਹਦੇ ਆ ਬਾਅਦ ਚ? ਅੱਛਾ,
ਹਾਂ, ਖੁਸ਼ੀਆਂ ਇਹ ਪੁੱਤਾਂ ਦੀਆਂ ਇੰਨੀਆਂ ਖੁਸ਼ੀਆਂ ਹੁੰਦੀਆਂ,
ਕਿਵੇਂ ਨਾਨੀ?
ਮੁੰਡਿਆਂ ਦੀਆਂ ਖੁਸ਼ੀਆਂ ਤਾਂ ਇੰਨੀਆਂ ਕਰੀਆਂ ਜਾਂਦੀਆਂ, ਜਦੋਂ ਜੰਮਦੇ ਆ ਉਦੋਂ ਹੀ ਕਹਿੰਦੇ ਆ ਜੰਮਦੇ ਪੁੱਤ ਜਵਾਨ ਹੁੰਦੇ ਆ, ਤੇ ਕੁੜੀਆਂ ਵੀ ਤਾਂ ਵਿਚਾਰੀ ਦਾ ਉਨਾ ਅਧਿਕਾਰ ਆ, ਕੁੜੀਆਂ
ਧੀਆਂ ਦੀਆਂ ਨੀ। ਹਾਂ,
ਓਏ ਨਹੀਂ, ਇਹ ਇਹ ਕਹਿਣ ਦੀਆਂ ਗੱਲਾਂ, ਪਹਿਲਾਂ ਵਿਤਕਰਾ ਕੀਤਾ ਜਾਂਦਾ ਸੀ ਕਿ ਮੁੰਡਾ, ਹੁਣ ਤੇ ਸਾਰੇ
ਜੰਮੀਆਂ ਤੇ ਕਿਉਂ ਨਹੀਂ ਸਿਹਰੇ ਬੰਨ੍ਹਦੇ?
ਹੁਣ
ਹੁਣ ਨਹੀਂ ਕੋਈ ਕਰਦਾ,
ਬਰਾਬਰ ਹੀ ਸਮਝਦੇ ਆ।
ਤਾਂ ਬਰਾਬਰ ਹੀ ਆ
ਹੁਣ ਉਹ ਗੱਲਾਂ ਨਹੀਂ।
ਹੁਣ ਬਰਾਬਰ ਆ ਕੰਮ।
ਇਹ ਜਿਵੇਂ ਰੀਤੀ, ਹਾਂ, ਹੁਣ ਜਿਵੇਂ ਰੀਤੀ ਰਿਵਾਜ ਸ਼ੁਰੂ ਤੋਂ ਚੱਲਦੇ ਆ ਰਹੇ ਆ, ਬੰਨ੍ਹਦੇ ਸਿਹਰੇ ਤੋਂ, ਤਾਂ ਕਰਕੇ ਉਹ ਰੀਤੀ ਰਿਵਾਜ ਉਵੇਂ ਚੱਲਦਾ ਆ ਰਿਹਾ।
ਧੀ ਦਾ ਤੇ ਪੁੱਤ ਦਾ ਇੱਕੋ ਹੀ ਮੁੱਲ ਆ। ਹਾਂ ਹਾਂ,
ਕਿਤੇ ਬੋਲੀਆਂ 'ਚ ਨਾ ਲੜ ਪੈਣ।
ਨਹੀਂ ਨਹੀਂ, ਲੜ ਕੇ ਕੀ ਲੈਣਾ, ਅੱਗੇ ਕੀ ਵਰੇ ਹੋ ਗਏ ਲੜੇ ਤੇ ਹੁਣ ਤੱਕ ਕਾਹਦਾ ਲੜਨਾ। ਰਾਤ ਨੂੰ ਤਾਂ ਤਾਂ ਲਵਾਈ ਹੈ, ਜੇ ਨੇਰੇ ਸਵੇਰ ਜਾਣਾ ਹੋਵੇ ਤੇ ਜਗਾ ਲਵੇ ਬੰਦਾ।
ਵਾਹ ਜੀ ਵਾਹ। ਲਓ ਜੀ, ਮੁੰਡੇ ਆਵੇ ਘਰੇ ਪਹੁੰਚ ਚੁੱਕੇ ਆ।
ਇਹ ਝੂਮਰ
ਹਾਂ ਹਾਂ, ਇਹ ਝੂਮਰ ਲਾਇਆ, ਝੂਮਰ ਜੰਮਿਆ ਤੇ ਝੂਮਰ ਹੀ ਲਾਇਆ।
ਮਿਲਾਉਣੇ ਤੁਹਾਨੂੰ ਆਪਣੇ ਸਾਰੇ ਪਰਿਵਾਰ ਨਾਲ, ਫੈਮਿਲੀ ਨਾਲ।
ਆਪ ਹੀ ਬਣਾਇਆ ਉਹਨਾਂ ਨੇ,
ਸਾਰੀ ਫੈਮਿਲੀ ਇਕੱਠੀ ਹੋਈ ਹੈ, ਖੋਸਾ ਫੈਮਿਲੀ।
ਹਾਂ, ਸਾਰੀ ਫੈਮਿਲੀ, ਹਾਂ, ਖੋਸਾ ਫੈਮਿਲੀ ਨਾਲ ਮਿਲਾਉਣੇ ਤੁਹਾਨੂੰ।
ਓਕੇ।
ਸਾਡਾ ਟੱਬਰ ਬੜਾ ਵੱਡਾ ਹੀ।
ਇੱਕ ਅੱਧਾ ਸੌ ਕੇ ਵੱਡਾ ਪ੍ਰੋਗਰਾਮ ਆਏ ਰਹਿੰਦੇ ਆ ਕੋਈ ਨਾ ਕੋਈ ਹਨਾ।
ਵੱਡਾ ਹੀ ਭਾ, ਵੱਡੇ ਨੇ ਵੱਡੇ ਨੇ ਭਾ। ਹਾਂ,
ਉਧਰ ਕੈਮਰੇ 'ਚ ਆ ਜਿਹੜੇ 'ਚ।
ਇਹ ਕੈਮਰਾ ਪਹਿਲਾਂ ਫੋਟੋ ਖਿੱਚ ਲਈ।
ਫੋਟੋ ਖਿੱਚਣੀ ਗਵਾਂਢਣਾ ਤੇਰੀ ਤੇ ਕੰਧ ਉੱਤੇ ਰੱਖ ਰ ਕੈਮਰਾ। ਆਈ ਦੋ ਤਾਂ ਲਿਆਈ
ਅੱਛਾ, ਹੁਣ ਮੇਰੇ ਤੇ ਵੀ ਗੀਤ ਲਾਉਣਾ। ਮਾਮੀ ਆਈ ਦੋਤਾ ਲਿਆਈ, ਪਹਿਲਾਂ ਜੋੜਤਾ ਨਾ ਉਹਨਾਂ।
ਰੌਣਕ ਲਾਈ।
ਸਤਿ ਸ੍ਰੀ
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਵਧਾਈਆਂ ਵਧਾਈਆਂ ਤੁਹਾਨੂੰ, ਮਹਾਰਾਜ ਸਭ ਦੇ ਘਰ
ਕਿਵੇਂ ਆ ਪਾਲ? ਸਤਿ ਸ੍ਰੀ ਅਕਾਲ ਜੀ।
ਵਧਾਈਆਂ ਨਾਲ ਇੰਗਲੈਂਡ ਤੋਂ ਪਹੁੰਚੇ ਆ।
ਵਧਾਈਆਂ। ਮੁਟਿਆਰੋ ਤੈਨੂੰ।
ਹਾਂਜੀ, ਤੁਹਾਨੂੰ ਵੀ ਸਵਾ ਵਧਾਈਆਂ।
ਮੈਂ ਹਾਂ ਕੱਲ ਆਈ ਧੀ ਆ, ਨਿੱਕੀ ਨਿੱਕੀ ਹੁੰਦੀਆਂ ਰਹਿੰਦੀਆਂ ਹੁੰਦੀਆਂ ਸੀ ਸਾਡੇ ਕੋਲੇ ਨਾਨਕੀ ਹਨਾ।
ਇਹ ਭੂਆ ਜੀ ਦੀ ਬੇਟੀ ਆ। ਆਹੋ।
ਪਾਲ ਬਹੁਤ ਰਹੀ ਆ ਵੈਸੇ ਹਨਾ, ਮੁਖਤਿਆਰੋਂ ਘੱਟ ਰਹੀ ਆ। ਹਾਂ।
ਕਿਵੇਂ ਆ? ਇੱਥੋਂ ਪਤਾ ਲੱਗਦਾ ਮੁੰਡਾ ਲੱਡੂ ਖਾ ਕੇ ਆਇਆ। ਮੰਮਾ ਛੱਡ ਮੈਨੂੰ ਦਿੱਤਾ ਹੀ ਨਹੀਂ ਯਾਰ, ਬਸ ਖਤਮ ਹੋ ਗਿਆ।
ਤੁਸੀਂ ਵੀ ਖਾ ਲਓ। ਬਚਿਆ ਹੀ ਨਹੀਂ, ਸਾਰੇ ਤਾਂ ਖਾ ਗਿਆ ਮੈਂ।
ਸਾਰੇ ਜਣ ਲੱਗੇ ਚਾਹ ਪੀਣ। ਆਇਓ ਬਾਹਰ, ਗਿੱਧਾ ਗੁੱਦਾ ਪਾ ਲਓ।
ਜਾ ਹੁਣ ਜਾ।
ਪੂਜਾ ਫਿਰ ਕੰਮ ਦੂਜਾ।
ਹਾਂਜੀ, ਰੱਖ ਦੋ ਚਾਹ ਦੇ ਉੱਪਰ ਹੀ ਰੱਖ ਦੋ। ਹਾਂ, ਸਹੀ ਗੱਲ ਆ। ਲਓ ਜੀ, ਭੁਈਏ ਬਦਾਨੇ ਦੇ ਨਾਲ ਬਰਫੀ ਚੱਲੂ, ਵੇਸਣ ਵਾਲੀ ਉਹ ਵੀ। ਲਓ ਵੀ ਸੱਜਣੋ, ਵੇਟ is over ਤੇ ਹੁਣ ਗਿੱਧੇ ਦਾ ਪ੍ਰੋਗਰਾਮ ਸ਼ੁਰੂ ਹੋਣ ਲੱਗਾ ਜੇ, ਰੌਣਕਾਂ ਲਾਉਣ ਲੱਗੇ ਜੇ। ਚਲਾਓ ਦਿਖਾਉਣੇ ਫਿਰ।
ਇਹ ਪਾੜੇ ਦੇ ਕਰਨਾਮਾ ਤੋਂ ਹੱਥਾਂ ਬਣਾਵਾਂ ਮੈਂ ਨੀ ਕਰ ਪਾੜੇ ਦੇ, ਸਦਾ ਜਵਾਨੀ ਰਹਿੰਦੀ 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 ਨੀ ਕਰ ਪਾੜੇ ਦੇ।
ਕਣਕਾਂ ਉਧਰ ਕਣਕਾਂ ਵਿੱਚ ਕਣਕਾਂ ਦੇ ਗੰਨੇ ਵੇ ਮੈਂ ਨੱਚਾਂ ਹਾਣੀਆਂ,
ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ ਵੇ ਮੈਂ ਨੱਚਾਂ ਹਾਣੀਆਂ, ਖੇਤਾਂ ਦੇ ਬੰਨੇ ਬੰਨੇ। ਜਾਇਆ ਕਰੋ ਵੇ ਜੱਟ ਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ ਵਜਾਇਆ ਕਰੋ, ਪੱਤੇ ਤੋੜ ਤੋੜ ਸੀਟੀਆਂ।
ਬਾਗਾਂ ਦੇ ਵਿੱਚ ਫੁੱਲਣ ਬੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ
ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ, ਮੈਂ ਨੀ ਸਹੁਰੇ ਜਾਣਾ।
ਸੌਣ ਵੀਰ ਇਕੱਠੀਆਂ ਕਰੇ
ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ ਭਾਦੋਂ ਚੰਦਰੀ।
ਵਗਦੀ ਰਾਵੀ ਦੇ ਵਿੱਚ ਚੰਨਾ ਭਰਿਆ ਖੀਰ ਦਾ, ਖੋਲੋ ਨੀ ਕਿਤਾਬਾਂ ਵਿੱਚ ਨਾਵਾਂ
ਮੇਰੇ ਵੀਰ ਦਾ, ਖੋਲੋ ਨੀ ਕਿਤਾਬਾਂ ਵਿੱਚ ਨਾਵਾਂ ਮੇਰੇ ਵੀਰ ਦਾ, ਖੋਲੋ ਨੀ ਕਿਤਾਬਾਂ ਵਿੱਚ ਨਾਵਾਂ ਮੇਰੇ ਵੀਰ ਦਾ, ਖੋਲੋ।
ਵਗਦੀ ਰਾਵੀ ਦੇ ਵਿੱਚ ਬੂੰਗਾ ਨੀ ਜਵਾਰ ਦਾ, ਮੈਂ ਅੰਗਰੇਜ਼ਣ ਬੂਟੀ ਰਾਂਝਾ
ਫੁੱਲ ਨੀ ਗੁਲਾਬ ਦਾ, ਮੈਂ ਅੰਗਰੇਜ਼ਣ ਬੂਟੀ ਰਾਂਝਾ ਫੁੱਲ ਨੀ ਗੁਲਾਬ ਦਾ, ਮੈਂ ਅੰਗਰੇਜ਼ਣ ਬੂਟੀ ਰਾਂਝਾ ਫੁੱਲ ਨੀ ਗੁਲਾਬ ਦਾ, ਮੈਂ ਮੈਂ ਤੇ ਗਵਾਂਢਣ ਅੱਜ ਸਾਗ ਲੈਣ ਚੱਲੀ ਆਂ, ਸਾਗ ਵਿੱਚੋਂ ਨਿਕਲੀ ਸੁੰਡੀ ਨੀ ਗਵਾਂਢਣੇ ਖੋਲ ਦਿਲਾਂ ਦੀ, ਕੁੰਡੀ ਨੀ ਗਵਾਂਢਣੇ ਖੋਲ ਦਿਲਾਂ ਦੀ, ਕੁੰਡੀ ਨੀ ਗਵਾਂਢਣੇ ਖੋਲ ਦਿਲਾਂ ਦੀ, ਕੁੰਡੀ ਨੀ ਗਵਾਂਢਣੇ ਖੋਲ। ਜਦੋਂ ਜਵਾਨੀ ਜੋਰ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ, ਬੰਜਲੀ ਵਰਗਾ ਬੋਲ ਸੀ ਵੇ ਜ਼ਾਲਮਾ।
ਜਵਾਨੀ ਜੋਰ ਸੀ ਵੇ ਜ਼ਾਲਮਾ, ਮੈਂ ਗੜਵਾ ਤੂੰ
ਬੋਲ ਸੀ ਵੇ ਜ਼ਾਲਮਾ, ਮੈਂ ਗੜਵਾ ਤੂੰ ਬੋਲ ਸੀ ਵੇ ਜ਼ਾਲਮਾ, ਮੈਂ ਗੜਵਾ ਤੂੰ ਬੋਲ ਸੀ ਵੇ ਜ਼ਾਲਮਾ, ਮੈਂ ਗੜਵਾ ਤੂੰ ਬੋਲ ਸੀ ਵੇ ਜ਼ਾਲਮਾ।
ਜਵਾਨੀ
ਮੈਂ ਕੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਮੈਂ ਕੱਲੀ ਸੀ ਵੇ ਜ਼ਾਲਮਾ। ਢਿੱਡ ਬੰਦਾ ਡਰੇ ਉੱਥੇ ਡੱਡੂ ਬੋਲਦੇ, ਢਿੱਡ ਬੰਦਾ ਡਰੇ ਉੱਥੇ ਡੱਡੂ ਬੋਲਦੇ, ਢਿੱਡ ਬੰਦਾ ਡਰੇ ਉੱਥੇ ਡੱਡੂ ਬੋਲਦੇ। ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਜਾਂਦੀ ਆਵੇ ਦੀਪ ਦੀ ਸਾਂਭ ਲੱਭ ਬੇਲੀ ਜਿੰਦ ਜਾਂਦੀ ਆਵੇ ਦੀਪ ਦੀ, ਸਾਂਭ ਲੱਭ ਬੇਲੀ ਜਿੰਦ ਜਾਂਦੀ ਆਵੇ ਦੀਪ ਦੀ। ਭਾਬੀ ਤੇਰੇ ਰੰਗ ਵਰਗਾ ਮੈਨੂੰ ਬੇਰੀ ਮੈਨੂੰ ਬੇਰ ਪਿਆਰਾ, ਭਾਬੀ ਤੇਰੇ ਰੰਗ ਵਰਗਾ ਮੈਨੂੰ ਬੇਰੀ ਮੈਨੂੰ ਬੇਰ ਪਿਆਰਾ, ਭਾਬੀ ਤੇਰੇ ਰੰਗ।
ਲਿਆ ਭਾਬੀ ਤੇਰੇ ਸੁਰਮਾ ਪਾ ਦਿਆਂ, ਲਿਆ ਭਾਬੀ ਤੇਰੇ ਸੁਰਮਾ ਪਾ ਦਿਆਂ, ਪਰ ਪਰ ਕੇ ਮੈਂ ਸਲਾਈਆਂ ਨੀ ਨਣਦਾਂ ਝਟਕਦੀਆਂ।
ਬੇਅਕਲਾਂ ਭਰਜਾਈਆਂ ਨੀ ਨਣਦਾਂ ਝਟਕਦੀਆਂ, ਬੇਅਕਲਾਂ ਭਰਜਾਈਆਂ ਨੀ ਨਣਦਾਂ ਝਟਕਦੀਆਂ, ਬੇਅਕਲਾਂ ਭਰਜਾਈਆਂ ਨੀ ਨਣਦਾਂ ਝਟਕਦੀਆਂ, ਬੇਅਕਲਾਂ ਭਰਜਾਈਆਂ। ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ, ਮੈਂ ਵੀ ਤੇਰਾ ਪਤੰਦਰ ਲੈ ਕੇ ਜਾਊਂਗਾ। ਧੱਕਾ ਮਾਰਿਆ ਕਿ ਚੱਲ
ਮੈਂ ਤਾਂ ਤੈਨੂੰ ਲੈਣ ਆ ਗਿਆ, ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਬੜ ਬੈਠੀ
ਖੂੰਜੇ ਲੈ ਕੇ ਜਾਊਂਗਾ,
ਗੱਡੀ ਜੋੜ ਕੇ ਆ ਗਿਆ ਮੋਰਾ ਆ ਬੈਂਦਾ ਦਰਵਾਜ਼ੇ ਵੇ, ਮੋਟਾ ਤੇਰਿਆਂ ਨੂੰ ਭੋਰਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ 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 ਖਾਲੀ ਮੁੜ ਜਾਵੇ।
ਬਾਕਿਆਂ ਤੇਰਾ ਅੱਡ ਕਰ ਦਿੱਤਾ, ਬਾਕਿਆਂ ਤੇਰਾ ਅੱਡ ਕਰ ਦਿੱਤਾ, ਦੇ ਕੇ ਖੇਡ ਤੈਨੂੰ ਸੰਸਾ ਕਾਦਾ ਜਾ
ਮੁੰਡਿਆਂ ਵਿੱਚ ਖੇਡ, ਤੈਨੂੰ ਸੰਸਾ ਕਾਦਾ ਜਾ ਮੁੰਡਿਆਂ ਵਿੱਚ ਖੇਡ, ਤੈਨੂੰ ਸੰਸਾ ਕਾਦਾ ਜਾ ਮੁੰਡਿਆਂ ਵਿੱਚ ਖੇਡ, ਤੈਨੂੰ ਸੰਸਾ ਕਾਦਾ।
ਮੇਰੇ ਮੁੰਡੇ ਜੰਮੇ, ਇੱਕ ਲੰਮਾ ਇੱਕ ਪੌਣਾ ਨੀ ਕਹਿੰਦੇ, ਕਾਲਾ ਕੱਛਾ ਪਾਉਣਾ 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 ਨੀ ਕਹਿੰਦੇ, ਕਾਲਾ।
ਲਾਹੌਰ ਆਪਾਂ ਸੈਰ ਕਰਾਂਗੇ ਦਿੱਲੀ ਤੇ ਲਾਹੌਰ ਆਪਾਂ ਸੈਰ ਕਰਾਂਗੇ, ਦਿੱਲੀ ਤੇ ਲਾਹੌਰ ਆਪਾਂ।
ਸੱਸ ਨੇ ਜੋੜੇ ਜੰਮੇ, ਇੱਕ ਦਾ ਇੱਕ ਦਾਣਾ ਕਹਿੰਦੇ,
ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ ਕਹਿੰਦੇ, ਕੌਡੀ ਵੇਖਣ ਜਾਣਾ ਨੀ।
ਸਾਲੀ ਤਾਸ਼ ਖੇਡਦੇ ਸਾਲੀ ਗਈ ਜਿੱਤ ਵਜੀਜਾ,
ਤਾਸ਼ ਖੇਡਣੀ ਸਿੱਖ ਵਜੀਜਾ, ਤਾਸ਼ ਖੇਡਣੀ ਸਿੱਖ ਵਜੀਜਾ, ਤਾਸ਼ ਖੇਡਣੀ ਸਿੱਖ ਵਜੀਜਾ।
ਆਏ ਲੰਮ ਤਲਮੇ ਤੇਰਾ ਮਾਇਆ ਕੱਦੂ ਜਿਹਾ, ਜਿਵੇਂ ਮੋਤੀ ਚੂਰਦਾ ਲੱਡੂ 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 ਜਿਹਾ। ਇੱਕ ਵਾਰੀ ਬੋਲ ਜਵਾਨੋਂ ਪਿਆਰੀ ਤੂੰ ਲੱਗਦੀ, ਇੱਕ ਵਾਰੀ ਬੋਲ ਜਵਾਨੋਂ ਪਿਆਰੀ ਤੂੰ ਲੱਗਦੀ, ਇੱਕ ਵਾਰੀ ਬੋਲ ਜਵਾਨੋਂ ਪਿਆਰੀ ਤੂੰ ਲੱਗਦੀ, ਇੱਕ ਵਾਰੀ ਬੋਲ ਜਵਾਨੋਂ ਪਿਆਰੀ ਤੂੰ ਲੱਗਦੀ। ਵਾਲਿਓ ਵੇ ਰੂਪ ਲੱਗੇ ਆ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲੱਗਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲੱਗਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ।
ਚਵਾਰੇ ਨੂੰ ਉੱਚੀਆਂ ਪੌੜੀਆਂ, ਪੁੱਤ ਨੀ ਪਿਆਰੇ ਨੋਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੋਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੋਹਾਂ ਫੀਮ ਨਾਲੋਂ ਕੌੜੀਆਂ, ਪੁੱਤ ਨੀ ਪਿਆਰੇ ਨੋਹਾਂ।
ਤੈਨੂੰ ਲੜਦੀਆਂ ਨਿਤ ਪਾਂਦੀਆਂ ਭਾਂਡੇ ਨੀ ਅਸ਼ਮੀਰ ਗੁਰੋਈ ਦੇ ਬੱਦਲ ਸਿੰਘਾਂ ਨੇ ਲਿਆਂਦੇ, ਅਸ਼ਮੀਰ ਗੁਰੋਈ ਦੇ ਬੱਦਲ ਸਿੰਘਾਂ ਨੇ ਲਿਆਂਦੇ ਨੀ ਅਸ਼ਮੀਰ ਗੁਰੋਈ ਦੇ ਬੱਦਲ ਸਿੰਘਾਂ ਨੇ ਲਿਆਂਦੇ ਨੀ ਅਸ਼ਮੀਰ ਗੁਰੋਈ ਦੇ।
ਖੇਡਣਗੇ ਸੱਸਾਂ ਨਨਾਣਾਂ ਬੁੜੀਆਂ ਨੀ ਆ ਜਾਣ ਖੇਡਣਗੇ, ਸੱਸਾਂ ਨਨਾਣਾਂ ਬੁੜੀਆਂ ਨੀ ਆ ਜਾਣ ਖੇਡਣਗੇ, ਸੱਸਾਂ ਨਨਾਣਾਂ ਬੁੜੀਆਂ ਨੀ ਆ ਜਾਣ ਖੇਡਣਗੇ।
ਵਾਲਿਓ ਵੇ ਊਠ ਲੱਗੇ ਨੇ ਦੱਖਣ ਨੂੰ, ਨਿੱਕਾ ਕੱਟਾਂ ਵੇ ਤੇਰੀ ਮਾਂ ਦੇ ਖੱਖਣ ਨੂੰ, ਨਿੱਕਾ ਕੱਟਾਂ ਵੇ ਤੇਰੀ ਮਾਂ ਦੇ ਖੱਖਣ ਨੂੰ, ਨਿੱਕਾ ਕੱਟਾਂ ਵੇ ਤੇਰੀ ਮਾਂ ਦੇ ਖੱਖਣ ਨੂੰ।
ਵਾਲਿਓ ਵੇ ਉੱਠ ਲੱਗੇ
ਮੈਂ ਸਾਬਣ ਦੀ ਟਿੱਕੀ ਕਾਲੇ ਰੰਗ ਨੂੰ ਲਾਲੀ, ਮੈਂ ਸਾਬਣ ਦੀ ਟਿੱਕੀ ਕਾਲੇ ਰੰਗ ਨੂੰ ਲਾਲੀ, ਮੈਂ ਸਾਬਣ ਦੀ ਟਿੱਕੀ ਕਾਲੇ ਰੰਗ
ਕਬੂਤਰ ਬਣ ਕੇ ਪਾ ਫੇਰੀਆਂ ਵੇ, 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 ਕਬੂਤਰ ਬਣ ਕੇ।
ਇਹਨੇ ਸੈੱਟ ਦੇਣਾ ਸੀ।
ਸ਼ਰਾਬ ਦੀਆਂ ਅੱਖਾਂ ਤੇਰੀਆਂ ਬਿੱਲੋ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ ਬਿੱਲੋ, ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ ਬਿੱਲੋ, ਬੋਤਲਾਂ।
ਕਿੱਥੇ ਹੁੰਦੀ ਆ?
ਹੁੰਦੀ ਆ ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਮੇਰੇ ਪੀੜ ਪੀੜ ਹੁੰਦੀ ਆ ਨੀ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਸੱਜੀ ਵੱਖੀ ਖੱਬੇ ਨਾਲ ਵਿੱਚ ਡਰਦੀ ਗੱਲ ਨਾ ਕਰਦੀ, ਘਰ ਵਿੱਚ ਮੇਰਾ ਸਹੁਰਾ ਖੜੋਤਾ ਦਰ ਵਿੱਚ, ਉਹ ਤਾਂ ਗੱਲ ਬਣਾ ਦੂੰ ਪਲ ਵਿੱਚ, ਮੇਰੇ ਪੀੜ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਸੱਜੀ ਵੱਖੀ ਖੱਬੇ ਨਾਲ ਵਿੱਚ ਡਰਦੀ ਗੱਲ ਨਾ ਕਰਦੀ, ਘਰ ਵਿੱਚ ਮੇਰੇ ਪੀੜ ਪੀੜ ਹੁੰਦੀ ਆ ਨੀ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਮੇਰੇ ਪੀੜ ਪੀੜ ਹੁੰਦੀ ਆ ਨੀ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਸੱਜੀ ਵੱਖੀ ਖੜ ਮੇਰਾ ਦਿਓਰ ਖੜੋਤਾ ਦਰ ਵਿੱਚ, ਉਹ ਤਾਂ ਗੱਲ ਬਣਾ ਦੂ ਪਲ ਵਿੱਚ, ਮੇਰੇ ਪੀੜ ਪੀੜ ਹੁੰਦੀ ਆ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਮੇਰੇ ਪੀੜ ਪੀੜ ਹੁੰਦੀ ਆ ਨੀ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ?
ਬੇਬੇ, ਕਿੱਥੇ ਹੁੰਦੀ ਆ?
ਸੱਜੀ ਵੱਖੀ ਖੱਬੇ ਨਾਲ ਵਿੱਚ ਡਰਦੀ ਗੱਲ ਨਾ ਕਰਦੀ, ਘਰ ਵਿੱਚ ਮੇਰੇ ਪੀੜ ਪੀੜ ਹੁੰਦੀ ਆ ਨੀ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਮੇਰੇ ਪੀੜ ਪੀੜ ਹੁੰਦੀ ਆ ਨੀ, ਮੇਰੇ ਪੀੜ ਹੁੰਦੀ ਆ।
ਤੇਰੇ ਕਿੱਥੇ ਹੁੰਦੀ ਆ ਨੀ, ਤੇਰੇ ਕਿੱਥੇ ਹੁੰਦੀ ਆ?
ਕੋਈ ਕੁੜੀ
ਹਰਮਨ, ਡਾਕਟਰ ਲੈ ਕੇ ਆ, ਦਾਦੀ ਦੇ ਪੀੜ ਹੁੰਦੀ ਆ।
ਬੇਬੇ, ਸੱਚੀ ਤਾਂ ਨਹੀਂ ਪੀੜ ਹੁੰਦੀ ਹੈਂ? ਆਏ। ਬਹੁਤ ਸੋਹਣਾ। ਉਹ ਡੱਗਣਾ ਪਿਓ। ਲੈ। ਚਲੋ।
ਦਰਵਾਜ਼ੇ
ਅੰਨੀ ਤੇ ਮੰਮੀ ਬੋਲੀ ਪਾਉਣ ਲੱਗੇ। ਹਾਂਜੀ।
ਛੰਨਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬਰਾਗ ਦਾ।
ਮਾਂ ਮੇਰੀ ਨੇ ਚਰਖਾ ਵੇਚਿਆ ਵਿੱਚ ਲਵਾਈਆਂ ਵੇਖਣ ਮਾਂ ਤੈਨੂੰ ਯਾਦ ਕਰਾਂ,
ਯਾਦ ਕਰਕੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਯਾਦ ਕਰਕੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ, ਯਾਦ ਕਰਕੇ ਵੱਲ ਵੇਖਾਂ ਨੀ ਮਾਂ ਤੈਨੂੰ ਯਾਦ ਕਰਾਂ। ਕੋਠੇ ਮਗਰ ਮਸੂੜੀਆਂ ਵੇ, ਦਿਨ ਨੂੰ ਲੜਦਾ ਤੇ ਰਾਤੀ ਗੱਲਾਂ ਗੂੜੀਆਂ ਵੇ, ਦਿਨ ਨੂੰ ਲੜਦਾ ਤੇ ਰਾਤੀ ਗੱਲਾਂ ਗੂੜੀਆਂ ਵੇ, ਦਿਨ ਨੂੰ ਲੜਦਾ ਤੇ ਰਾਤੀ ਗੱਲਾਂ।
ਕਾਰਜ ਹੋ ਗਏ ਪੂਰੇ ਭਾਗਾਂ ਵਾਲੇ। ਕੱਚ ਦੀਏ ਥਾਲੀਏ, ਪਿੱਤਲ ਦੀਏ ਥਾਲੀਏ, ਨੱਚ ਕੇ ਵਿਖਾ ਦੇ ਸਾਡੇ ਛਿੰਦਰ ਦੀਏ ਸਾਲੀਏ, ਨੱਚ ਕੇ ਵਿਖਾ ਦੇ ਸਾਡੇ ਛਿੰਦਰ ਦੀਏ ਸਾਲੀਏ, ਨੱਚ ਕੇ ਵਿਖਾ ਦੇ ਸਾਡੇ ਛਿੰਦਰ ਦੀਏ ਸਾਲੀਏ, ਨੱਚ ਕੇ ਵਿਖਾ ਦੇ ਸਾਡੇ ਛਿੰਦਰ ਦੀਏ ਸਾਲੀਏ।
ਲਓ ਜੀ, ਪ੍ਰੋਗਰਾਮ ਤੁਸੀਂ ਸਾਰਿਆਂ ਨੇ ਵੇਖ ਲਿਆ, ਬਹੁਤ ਰੌਣਕਾਂ ਲਾਈਆਂ ਸਾਰਿਆਂ ਨੇ, ਪੂਰਾ ਇੰਜੋਏ ਕੀਤਾ। ਅੱਜ ਤੇ ਬੇਬੇ ਨੇ ਵੀ ਬੜੇ ਉਹ ਕੀਤੇ ਬੋਲੀਆਂ ਬੋਲੀਆਂ ਬੜਾ ਬੜਾ ਸਾਰਿਆਂ ਨੇ। ਇਹ ਆਪਣਾ ਪਰਿਵਾਰ ਸੀ ਸਾਰਾ, ਆਪਣੇ ਘਰ ਦੇ ਮੈਂਬਰ ਹੀ ਨੇ ਸਾਰੇ, ਜਿਵੇਂ ਹੋਰ ਕੋਈ ਪਿੰਡੋਂ ਨਹੀਂ, ਆਪਣੇ ਘਰ ਦੇ ਜੀ ਨੇ ਸਾਰੇ, ਸਾਰਾ ਆਪਣਾ ਪਰਿਵਾਰ ਆ। ਸੋ ਆਸ ਕਰਦਾ ਤੁਸੀਂ ਸਾਰਿਆਂ ਨੇ ਪੂਰਾ ਇੰਜੋਏ ਕੀਤਾ ਹੋਊਗਾ। ਜੇ ਵਲੌਗ ਵਧੀਆ ਲੱਗਾ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਤੇ ਬੇਬੇ ਦੀ ਉਹ ਜਿਹੜੀ ਬੋਲੀ ਕਿੱਦਾਂ ਲੱਗੀ ਮੇਰੇ ਪੀੜ ਹੁੰਦੀ, ਉਹ ਬਹੁਤ ਸੋਹਣੀ। ਸੋ ਇਦਾਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਹੈ ਮੈਂ ਪੁੱਛਿਆ, ਮੈਂ ਬੇਬੇ ਸੱਚੀ ਤਾਂ ਨਹੀਂ ਪੀੜ ਹੁੰਦੀ? ਕਹਿੰਦੀ ਨਹੀਂ ਨਹੀਂ। ਸੋ ਆਸ ਕਰਦਾ ਬਹੁਤ ਇੰਜੋਏ ਕੀਤਾ ਹੋਣਾ ਤੁਸੀਂ। ਸੋ ਜਿਉਂਦੇ ਵੱਸਦੇ ਰਹੋ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।